ਜ਼ਬਾਨ ਸੰਭਾਲ ਕੇ ਗੱਲ ਕਰੀ, ਗੱਲ ਤੂੰ ਕਰਦੇ ਪਏ ਨਿਹੰਗ ਸਿੰਘਾਂ ਫੌਜਾਂ ਨਾਲ।
ਹੈਗੇ ਨੇਗੇ।
ਹੈਗੇ ਸਬੂਤ ਤੇਰੇ ਘਰ।
ਹੈਲੋ।
ਇੰਦਰਜੀਤ ਕੌਰ ਬੋਲਦੀ?
ਹਾਂਜੀ।
ਹਾਂਜੀ ਜੀ, ਅਸੀਂ ਨਿਹੰਗ ਸਿੰਘ ਫੌਜਾਂ ਬੋਲਦੇ, ਮਨਪ੍ਰੀਤ ਕੌਰ ਜਿਹੜੇ ਧੀਆਂ ਦੇ ਘਰ ਵਸਾਉਂਦੇ ਆ।
ਕੌਣ ਜੀ?
ਮਨਪ੍ਰੀਤ ਕੌਰ ਖਾਲਸਾ ਬੋਲਦੇ, ਨਿਹੰਗ ਸਿੰਘ ਫੌਜਾਂ ਜਿਹੜੇ ਧੀਆਂ ਦੇ ਘਰ ਵਸਾਉਂਦੇ ਆ।
ਹਾਂਜੀ ਹਾਂਜੀ।
ਤੁਹਾਡੇ ਜਿਹੜੇ ਹਸਬੈਂਡ ਆਏ ਸੀ ਸਾਡੇ ਕੋਲ ਸ਼ਿਕਾਇਤ ਲੈ ਕੇ, ਕੀ ਨਾਂ ਤੇਰਾ? ਕੁਲਦੀਪ ਸਿੰਘ।
ਅੱਛਾ ਜੀ।
ਹਾਂਜੀ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਆਪਣਾ ਪੱਖ ਰੱਖੋ ਵੀ।
ਨਹੀਂ ਜੀ, ਮੇਰੇ ਤਾਂ ਕੋਰਟ ਕੇਸ ਹੋਇਆ ਹੋਇਆ ਵੇ।
ਕਾਹਦਾ ਕੋਰਟ ਕੇਸ ਹੋਇਆ ਆ?
ਵੈਸੇ ਨਾ ਜੀ, ਮੈਂ ਇਸ ਟਾਈਮ ਹੈਗੀ ਆ ਕਿ ਬਾਹਰੇ, ਮੈਂ ਨਾ ਤੁਹਾਡੇ ਨਾਲ ਮੇਰੇ ਪਾਪਾ ਨਾਲ ਗੱਲ ਕਰਵਾਉਂਗੀ।
ਨਹੀਂ, ਤੁਸੀਂ ਦੱਸੋ ਨਾ, ਜਦੋਂ ਤੁਹਾਡਾ ਤਲਾਕ ਨਹੀਂ ਹੋਇਆ ਹੋਇਆ ਵੀ ਤੁਸੀਂ ਰਿਲੇਸ਼ਨਸ਼ਿਪ 'ਚ ਇਸ ਤਰ੍ਹਾਂ ਵੀ ਰਹਿ ਸਕਦੇ ਬਾਹਰ, ਦੂਜਾ ਤੁਸੀਂ ਉਹਨੂੰ ਜੇਲ੍ਹ ਦੇ ਵਿੱਚ ਘੱਲਿਆ ਹੋਇਆ ਬਿਨਾਂ ਕਸੂਰ ਤੋਂ।
ਨਹੀਂ, ਕੌਣ ਕਹਿੰਦਾ? ਇੱਕ ਮਿੰਟ, ਕੌਣ ਕਹਿੰਦਾ ਤਾਂ ਮੈਂ ਕਿਸੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਰਹਿੰਦੀ ਹੈਗੀ?
ਜ਼ਬਾਨ ਸੰਭਾਲ ਕੇ ਗੱਲ ਕਰੀ, ਗੱਲ ਤੂੰ ਕਰਦੇ ਪਏ ਨਿਹੰਗ ਸਿੰਘਾਂ ਫੌਜਾਂ ਨਾਲ।
ਹੈਗੇ ਨੇਗੇ।
ਹੈਗੇ ਸਬੂਤ ਤੇਰੇ ਘਰ ਵਾਲੇ ਨੇ ਦਿਖਾਏ, ਫੇਰ ਗੱਲ ਕਰੀ ਆ।
ਨਾ ਕਰੀਏ ਨਾ ਪਹਿਲਾਂ।
ਨਹੀਂ, ਸਬੂਤ ਵੇਖ ਕੇ ਤਾਂ ਗੱਲ ਕਰੀ ਤੇਰੇ ਨਾਲ, ਠੀਕ ਹੈ ਨਾ?
ਅੱਛਾ।
ਹਾਂ।
ਅੱਛਾ।
ਹਾਂ।
ਫਿਰ ਕੋਈ ਗੱਲ ਨਹੀਂ, ਤੁਸੀਂ ਇਹਨੂੰ ਕਹਿ ਦੋ ਨਾ ਵੀ ਜੇ ਇਹਨੇ ਸਬੂਤ ਦੇਖਿਆ ਹੈ ਕਿ ਮੇਰੇ ਕੋਰਟ ਦੇ ਵਿੱਚ ਲੜਦੇ।
ਜਿਹੜੀ ਤੁਸੀਂ ਇਹਨਾਂ ਨੇ ਖਰਚਾ ਪਾਇਆ ਹੋਇਆ, ਉਹ ਕਾਹਦਾ ਪਾਇਆ ਹੋਇਆ ਜੇਲ੍ਹ ਦੇ ਵਿੱਚ? ਮੈਂ ਉਹ ਪੁੱਛਣਾ ਚਾਹੁੰਦੀ, ਤੁਸੀਂ ਆਪਣਾ ਪੱਖ ਰੱਖੋ ਨਾ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਤੁਸੀਂ। ਕੁਲਦੀਪ ਨਾਲ, ਮੇਰੀ ਨਾ ਕੁਲਦੀਪ ਨਾਲ ਗੱਲ ਹੋ ਗਈ, ਕੁਲਦੀਪ ਨੇ ਮੇਰਾ ਕੋਰਟ ਕੇਸ ਕਰਿਆ ਹੋਇਆ ਗਾ, ਮੈਂ ਕੋਰਟ ਦੇ ਵਿੱਚ ਆਪੇ ਦੇਖ ਲੂੰਗੀ।
ਆਪਣਾ ਪੱਖ ਦੇ ਰੱਖੋ।
ਪੱਖ ਸਾਨੂੰ ਕੋਈ ਚੱਕਰ ਨਹੀਂ, ਤੁਸੀਂ ਸਿਰਫ ਆਪਣਾ ਪੱਖ ਰੱਖ ਦਿਓ, ਹੋਰ ਕੋਈ ਗੱਲ ਨਹੀਂ।
ਤੁਸੀਂ ਆਪਣਾ ਪੱਖ ਰੱਖੋ ਵੀ। ਕੱਟਦਾ ਉਹਨੇ।
ਫੋਨ ਕੱਟਤਾ ਜੀ।
ਨਾਂ ਤੁਹਾਡੀ ਕੁੜੀ ਦਾ?
ਇੰਦਰਜੀਤ ਜੀ।
ਇੰਦਰਜੀਤ ਨੇ, ਹਾਂਜੀ ਹਾਂਜੀ, ਮੈਂ ਹੀ ਲਾਇਆ। ਕਿੱਥੇ ਵਿਆਹੀ ਕੁੜੀ ਤੁਹਾਡੀ?
ਹਾਂਜੀ, ਦੇਖੀ ਹੋਈ ਹੈ ਜੀ।
ਦੋਰਾਹੇ ਵਿਆਹੀ ਹੋਈ ਆ?
ਹਾਂਜੀ।
ਫਿਰ ਕੀ ਗੱਲ ਹੋਈ ਇਹਨਾਂ ਦੋਨਾਂ ਜੀਆਂ ਦੇ ਵਿੱਚ? ਕੀ ਗੱਲ ਹੋ ਗਈ ਜਿਹੜੇ ਇੱਕ ਦੂਜੇ ਤੋਂ ਅਲੱਗ ਹੋ ਗਏ? ਕਿਉਂ ਨਹੀਂ ਇੱਕ ਦੂਜੇ ਇਕੱਠੇ ਰਹਿੰਦੇ ਪਏ 7 ਮਹੀਨੇ ਰਹਿ ਕੇ?
ਜੀ ਆਏ ਨਹੀਂ ਰਹਿੰਦੇ ਜੀ, ਕਿ ਮੈਂ ਦੇ ਦੇ ਤਾਂ ਕੁੜੀਆਂ ਕੁੜੀਆਂ ਮੇਰੀ ਖਾਊਗੀ, ਦੇ ਕੇ ਕਹਿੰਦਾ 5 ਲੱਖ ਰੁਪਈਆ ਦੇਵੇਂਗੀ। ਪਰ ਮੇਰੇ ਬੰਦੇ ਨੂੰ ਕਹਿੰਦਾ ਚੱਲ ਅਸੀਂ ਲੈ ਜਾਂਗੇ ਅੱਜ, ਇਹ 5 ਸਾਲ ਨਹੀਂ ਲੈ ਕੇ ਜਾਂਦਾ ਜੀ।
ਉਹ ਤੇ ਅੱਜ ਵੀ ਤੁਹਾਡਾ ਜਵਾਈ ਤਿਆਰ ਹੈ ਉਹਨੂੰ ਖੜਨ ਵਾਸਤੇ ਕੁੜੀ ਨੂੰ। ਤੁਸੀਂ ਦੱਸੋ ਆਪਣੇ ਵਿਚਾਰ ਕੀ ਕਹਿੰਦੇ ਆ?
ਕਰਨ ਵਾਸਤੇ ਕਿਵੇਂ ਜੀ?
ਉਹ ਤੇ ਵਸਾਉਣ ਵਾਸਤੇ ਤਿਆਰ ਆ ਜੀ, ਮੇਰਾ ਘਰ ਵਸਾ ਦਿਓ, ਸਾਡੇ ਕੋਲ ਆਇਆ ਵਾ ਸਿੰਘਾਂ ਕੋਲ।
ਸਾਡੇ ਕੋਲ ਕਹਿੰਦਾ ਖਰਚੇ ਦੋ ਤੋਂ ਬਾਅਦ ਮੈਂ ਮੇਰੀ ਜੋ ਮਰੀ ਪਈ ਨੂੰ ਮੈਂ ਕੀ ਕਰੂੰਗੀ ਜੀ ਮੈਂ?
ਨਹੀਂ, ਤੁਹਾਡੇ ਕੋਲ ਸਬੂਤ ਹੈਗਾ ਕੋਈ?
ਨਹੀਂ ਰਹਿੰਦਾ। ਹਾਂਜੀ।
ਵਾਹਿਗੁਰੂ, ਤੁਹਾਡੇ ਕੋਲ ਸਬੂਤ ਹੈਗਾ ਕੋਈ ਇਹਦੇ ਖਿਲਾਫ?
ਹਾਂਜੀ।
ਕਿਹੜਾ ਸਬੂਤ ਹੈ ਤੁਹਾਡੇ ਕੋਲ? ਭੇਜੋ ਸਾਨੂੰ WhatsApp।
ਜਿੱਥੇ ਨਾ ਕੋਰਟ ਚ ਹੋਊਗਾ ਜੀ ਉਹ ਪੇਸ਼।
ਹਾਂਜੀ।
ਜਿਹੜੇ ਇਹਦੇ ਕੋਲ ਤੇ ਇਹਦੇ ਕੋਲ ਸਬੂਤ ਨੇ, ਤੇ ਜਿਹੜੇ ਸਾਡੇ ਕੋਲ ਹੋਣਗੇ।
ਹਾਂਜੀ। ਹਾਂ, ਨਹੀਂ, ਤੁਸੀਂ ਦੋਸ਼ ਲਾਇਆ ਨਾ 5 ਲੱਖ ਦਾ ਲਾਇਆ ਤੇ ਜਵਾਈ ਤੇ 5 ਲੱਖ ਉਹਦਾ ਚਾਹੀਦਾ ਸਾਨੂੰ ਸਬੂਤ।
ਨਹੀਂ, ਮੇਰੀ ਗੱਲ ਸੁਣੋ ਜੀ।
ਹਾਂ।
ਮੈਨੂੰ ਇਹ ਦੱਸੋ ਤੁਸੀਂ ਮੇਰਾ ਕਦੀ ਕਰਤੂਤ ਨਹੀਂ ਹੈਗਾ।
ਅਸੀਂ ਤਾਂ ਬਿਠਾਉਣਾ ਚਾਹੁੰਦੇ, ਦੋਨਾਂ ਦੇ ਘਰ ਵਸਾਉਣਾ ਚਾਹੁੰਦੇ ਤੇ ਧੀਆਂ ਦੇ ਘਰ ਵਸਾਉਂਦੇ, ਜਾਣਦੇ ਤਾਂ ਹੈ ਨਹੀਂ ਅਸੀਂ ਵੀ ਇਕੱਠੇ ਕਰ ਦਈਏ। ਤੇ ਕੋਲ ਕੋਈ ਸਬੂਤ ਹੋਊਗਾ ਤੁਹਾਡੇ ਕੋਲ? ਤੁਹਾਡਾ ਵਿਚੋਲਾ ਵੀ ਵਿੱਚ ਆ, ਵਿਚੋਲੇ ਨਾਲ ਵੀ ਗੱਲ ਹੋਈ, ਉਹ ਕਹਿੰਦਾ ਇਦਾਂ ਦੀ ਗੱਲ ਕੋਈ ਨਹੀਂ ਹੋਈ ਹੈਗੀ। ਵਿਚੋਲਾ ਤਾਂ ਨਹੀਂ ਝੂਠ ਮਾਰਦਾ?
ਨਹੀਂ, ਵਿਚੋਲਾ ਵੀ ਮੇਰੀ ਗੱਲ ਸੁਣੋ
ਜਿਹੜੇ ਇੱਕ ਮਿੰਟ ਮਾਤਾ, ਗੱਲ ਹੌਸਲੇ ਨਾਲ ਕਰ। ਜਿਹੜੀ ਜ਼ਮੀਨ ਮੰਗਦੀ ਜਵਾਈ ਕੋਲੋਂ, ਉਹਦੇ ਸਬੂਤ ਆਏ ਹੋਏ ਮੁੰਡੇ ਕੋਲੋਂ? ਤੁਹਾਡੀ ਕੁੜੀ ਜ਼ਮੀਨ ਮੰਗਦੀ ਉਹਦੇ ਕੋਲੋਂ। ਹਾਂ, ਨਹੀਂ, ਆਪਾਂ ਪਤਾ ਕੀ ਗੱਲ, ਆਪਾਂ ਘਰ ਵਸਾਉਣਾ ਕਿ ਆਪਾਂ ਉਜਾੜਨਾ? ਆਪਾਂ ਤੋਂ 5 ਲੱਖ ਰੁਪਇਆ ਮੰਗਦੇ ਆ, ਜ਼ਮੀਨ ਮੰਗੀ ਜਾਂਦੀ ਆ।
ਵਿਚੋਲੇ ਨਾਲ ਗੱਲਬਾਤ ਕਰਦੇ ਨੇ।
ਕੀ ਨਾਂ ਤੇਰਾ?
ਕੁਲਦੀਪ ਸਿੰਘ।
ਹੈਲੋ, ਵਾਹਿਗੁਰੂ ਪੱਖ ਰੱਖੋ ਆਪਣਾ। ਤੁਸੀਂ ਕੀ ਕਹਿਣਾ ਚਾਹੁੰਦੇ ਇਹਨਾਂ ਬਾਰੇ? ਹਾਂਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ। ਨਹੀਂ, ਮੁੰਡੇ ਦੀ ਕੋਈ ਗਲਤੀ ਵੀ ਨਹੀਂ, ਮੁੰਡਾ ਠੀਕ ਸੀ ਆਪਣੀ ਜਗ੍ਹਾ, ਤੁਸੀਂ ਰਿਸ਼ਤਾ ਕਰਾਇਆ ਫਿਰ ਵੀ।
ਉਂਗਲ ਬਣਾ।
ਅੱਛਾ ਜੀ, ਫਿਰ ਕਾਰਨ ਕੀ ਬਣ ਗਿਆ ਇਹਨਾਂ ਦਾ ਜਿਹੜਾ ਇਹਨਾਂ ਨੇ ਕੋਰਟ ਕੇਸ ਪਾਤਾ, ਇੱਕ ਦੂਜੇ ਤੋਂ ਅਲੱਗ ਹੋ ਗਏ? ਅੱਛਾ ਜੀ, ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਔਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਤੇ?
ਤੁਸੀਂ ਲਵੇ ਲਾਉਣ ਦੀ ਕੋਸ਼ਿਸ਼ ਨਹੀਂ ਕਰਦੇ।
ਤੁਸੀਂ ਘਰ ਵਸਾਉਣਾ ਚਾਹੁੰਦੇ ਵੀ ਨਵੇਂ ਲਾਉਣ ਦੀ ਕੋਸ਼ਿਸ਼ ਕਰਦੇ ਵੀ ਆਪਾਂ ਵਸਾ ਦਈਏ, ਨੂੰ ਇਕੱਠੇ ਕਰ ਦਈਏ? ਹਾਂਜੀ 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 ਹਾਂਜੀ, ਅਸੀਂ ਵੀ ਗੱਲ ਕਰੀ ਸੀ ਉਹਨਾਂ ਨਾਲ, ਇਹਦੇ ਵਾਈਫ ਨੇ ਉਹ ਤਾਂ ਪੁੱਠਾ ਹੀ ਬਹੁਤ ਬੋਲੀ, ਫੋਨ ਕੱਟ ਦਿੱਤਾ ਉਹਨੇ ਉਹ ਤੋਂ ਅਗਲੋਂ ਪੁੱਠਾ ਸਿੱਧਾ ਬੋਲ ਕੇ ਸਾਨੂੰ। ਹਾਂਜੀ, ਕੋਈ ਗੱਲ ਨਹੀਂ ਕਰੀ, ਅਸੀਂ ਪਿਆਰ ਨਾਲ ਪੱਖ ਸੁਣਿਆ ਉਹਦਾ ਵੀ। ਤੁਸੀਂ ਆਪਣਾ ਪੱਖ ਰੱਖੋ, ਤੁਸੀਂ ਵੀ ਕੀ ਕਹਿਣਾ ਚਾਹੁੰਦੇ ਆ? ਹਾਂ, ਹਾਂਜੀ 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 ਹਾਂਜੀ। ਚਲੋ, ਉਹ ਤਾਂ ਇਹਨਾਂ ਨੂੰ ਸੋਚਣਾ ਚਾਹੀਦਾ, ਆਨੰਦ ਕਾਰਜ ਕਰਾ ਕੇ ਆਈ, ਵਿਆਹ ਕੇ ਆਈ ਆ, ਫਿਰ ਵੀ ਏਦਾਂ ਗਲਤ ਗੱਲ ਆ ਜਿਹੜੇ ਆਪਣੇ ਆਦਮੀ ਛੱਡ ਕੇ ਭੱਜਦੇ ਆ ਨਾ ਜੀ। ਫਿਰ 7 ਮਹੀਨਿਆਂ ਦੇ ਵਿੱਚ ਵਿੱਚ ਮੁੜ ਕੇ ਇੱਕ ਦੂਜੇ ਤੋਂ ਅਲੱਗ ਹੋ ਗਏ। ਐਸਾ ਕੀ ਦੱਸ ਇਹਨਾਂ ਦੇ ਵਿੱਚ ਕੀ ਗੱਲਬਾਤ ਹੋ ਗਈ, ਫਿਰ ਇੱਕ ਦੂਜੇ ਤੋਂ ਅਲੱਗ ਹੋ ਗਏ?
ਤੇ ਕਹਿਣਾ ਵੀ ਆਪਣੇ ਆਪਣੇ ਘਰੇ ਜਾ।
ਹਾਂਜੀ
ਇਹਨੂੰ ਵੀ ਤੇ ਗਲਤੀ ਆ ਤਾਂ ਇਹਨੂੰ ਵੀ ਪਤਾ ਸੀ।
ਹਾਂਜੀ। ਤੁਹਾਡੀ ਕੁੜੀ ਨਾਲ ਗੱਲ ਹੋਈ ਹੈ? ਤੁਸੀਂ ਕਦੀ ਪੁੱਛਿਆ ਉਹਨਾਂ ਨੂੰ ਵੀ ਤੂੰ ਘਰ ਵਸਾਉਣਾ ਚਾਹੁੰਦੀ ਜਾਂ ਕੀ ਕਹਿੰਦੀ ਹੈ? ਤੁਹਾਡੇ ਨਾਲ ਹੋਈ ਕਦੀ ਗੱਲ?
ਵੀ ਮੇਰੀ ਗੱਲ ਮੈਂ
ਹਾਂਜੀ
ਦੇਖੋ, ਮੈਂ ਹੈਗਾ ਸਟੇਟ ਦੇ ਬੰਦਾ।
ਹਾਂਜੀ।
ਮੈਂ ਗੱਲ ਕਰੀ ਸੀ ਜੀ।
ਹਾਂਜੀ, ਕੀ ਕਹਿੰਦੀ ਸੀ?
ਕੁੜੀ ਨਾਲ ਗੱਲ ਕਰੀ ਸੀ ਮੈंने ਵੀ ਤੂੰ ਆਪਣੇ ਘਰੇ ਜਾ।
ਹਾਂਜੀ।
ਉਹ ਕਹਿੰਦੇ ਮੈਂ ਕਹਿੰਦੇ ਤੇਰੇ ਸੋਨੇ ਬੰਦੇ ਕਿ ਮੈਂ ਕੁਛ ਕਰ।
ਅੱਛਾ, ਆਉਣ ਨੂੰ ਤਿਆਰ ਆ ਮਤਲਬ ਘਰ 'ਚ? ਜੇ ਮੰਨਦੀ ਆ ਫਿਰ ਆਪਾਂ ਲੈ ਆਉਂਦੇ, ਤੁਸੀਂ ਕਰੋ ਵਿਚਾਰ ਉਹਦੇ ਨਾਲ, ਕੁੜੀ ਨਾਲ।
ਵਿਚੋਲਾ ਸਾਹਿਬ ਮੇਥੋਂ ਕਦੇ ਆਨੰਦ ਹੋਣੇ, ਆਨੰਦ ਕਾਰਜ ਦੇ ਗਏ, ਆਨੰਦ ਕਾਰਜ ਤੋਂ ਇੱਕ ਦਿਨ ਪਹਿਲਾਂ ਮੈਨੂੰ ਕਹਿੰਦਾ ਵੀ ਮੈਨੂੰ 40,000 ਰੁਪਏ, ਪਹਿਲਾਂ 75,000 ਰੁਪਏ ਮੰਗਿਆ ਜੀ, ਫਿਰ ਵੀ ਮੈਨੂੰ ਕਹਿੰਦਾ 40,000 ਰੁਪਇਆ ਦੇ ਵਿੱਚ ਸਾਡਾ ਨਿਬੜਿਆ। 40,000 ਰੁਪਇਆ ਲੈ ਕੇ ਆਨੰਦ ਦਵਾਈ ਜੀ ਉਹਨੇ ਮੈਨੂੰ।
ਅੱਛਾ, ਵੀ ਨੰਦਾਂ ਦੀ ਕੰਮ ਰੋਕਤਾ।
ਨੰਦਾਂ ਦੀ ਉਹ ਕਹਿੰਦਾ ਮੈਨੂੰ 40,000 ਰੁਪਇਆ ਦੇ, ਪਹਿਲਾਂ 40,000 ਰੁਪਇਆ ਘਰੇ ਲੈਣ ਆ ਗਿਆ ਜੀ ਮੇਰੇ।
ਅੱਛਾ।
ਹਾਂ, ਘਰੇ ਲੈ ਸਹੁਰਾ ਮੈਨੂੰ ਕਹਿੰਦਾ ਵੀ ਤੂੰ ਤੇਰੀ ਧੀ ਦਾ ਰਿਸ਼ਤਾ ਕਰ ਦੇ।
ਤੁਹਾਡੇ
ਮੈਂ ਇਹਨੂੰ ਹੱਥ ਬੰਨ ਕੇ ਬੇਨਤੀ ਕਰਦਾ ਰਿਹਾ, ਨਹੀਂ ਉਹ ਮੰਨਿਆ।
ਨਾ ਅੱਛਾ, ਤੈਨੂੰ ਜਮਾਈ ਨੂੰ ਕਹਿੰਦਾ ਧੀ ਦਾ ਰਿਸ਼ਤਾ ਕਰ ਦੇ, ਇਹ ਗੱਲ ਕਿਵੇਂ ਹੋਈ ਸੀ?
ਹਾਂ, ਤੇਰੀ ਧੀ ਦਾ ਰਿਸ਼ਤਾ ਕਰ ਦੇ।
ਫੋਨ ਕਰਿਆ ਸੀ ਤੁਸੀਂ ਨੇ?
ਇਹ ਫੋਨ ਨਹੀਂ, ਉਹਨਾਂ ਨੇ ਫੋਨ ਕਰਿਆ, ਕਹਿੰਦੇ ਵੀ ਤੇਰੀ ਧੀ ਦਾ ਰਿਸ਼ਤਾ ਕਰ ਦੇ। ਮੈਂ ਕਿਉਂਕਿ ਮੇਰਾ ਵੀ ਇੱਕ ਜਾਣਾ ਸੁਨਾਮ ਦੇ ਵਿੱਚ, ਉਹਨਾਂ ਦਾ ਉਹ ਸੁਨਾਮ ਦੇ ਵਿੱਚ ਰਹਿੰਦੇ ਨੇ, ਮੇਰਾ ਜਾਣਾ ਹੁੰਦਾ। ਉਹ ਕਹਿੰਦਾ ਵੀ ਤੇਰੀ ਧੀ ਦਾ ਰਿਸ਼ਤਾ ਕਰਨਾ ਉਰੇ, ਤੇ ਮਾਂ ਜੀ ਮੈਂ ਤਾਂ ਕਰ ਨਹੀਂ ਸਕਦਾ, ਮੇਰੇ ਧੀ ਨਹੀਂ ਹੈਗੀ, ਤੁਹਾਡੀ ਧੀ ਮੇਰੀ ਕੀ ਲੱਗੀ। ਕਹਿੰਦਾ ਵੀ ਮੈਂ ਤੇਰਾ ਜਮਾਈ ਲੱਗਦਾ।
ਤੁਸੀਂ ਫੋਨ ਕਰਿਆ ਸੀ?
ਮੈਂ ਫੋਨ, ਉਹਨੇ ਮੈਨੂੰ ਫੋਨ ਕਰਿਆ ਸੀਗਾ, ਫਿਰ ਮੈਂ ਉਹਨੂੰ ਕਿਹਾ ਵੀ ਮਾਂ ਜੀ ਕੌਣ ਬੋਲਦੇ ਹੋ? ਕਹਿੰਦਾ ਮੈਂ ਤੇਰਾ ਜਮਾਈ ਬੋਲਦਾ।
ਅੱਛਾ, ਤੇਰਾ ਸਹੁਰਾ।
ਹਾਂ ਸਰ।
ਦੇਖ ਸਕਦੇ ਹੋ ਦੋਸਤੋ, ਸਹੁਰਾ ਆਪਦੇ ਜਮਾਈ ਨੂੰ ਕਹਿ ਰਿਹਾ ਵੀ ਮੈਂ ਤੇਰਾ ਜਮਾਈ ਲੱਗਦਾ।
ਇਸ ਦੇ ਵਿੱਚ ਮੇਰੇ ਕੋਲ ਵੀਡੀਓ ਵੀ ਹੈ, ਜਿਸ ਦੇ ਵਿੱਚ ਮੇਰੇ ਘਰ ਵਾਲੀ ਕਹਿ ਰਹੀ ਹੈ, ਰਿਕਾਰਡਿੰਗਾਂ ਪਈਆਂ ਨੇ। ਮੈਨੂੰ ਹੱਥ ਬੰਨ ਕੇ ਬੇਨਤੀ ਵੀ ਕਰਦਾ ਰਿਹਾ ਵੀ ਤੂੰ ਆਪਣੇ ਘਰ ਵਸਾ ਲੈ, ਘਰ ਵਸਾ ਲੈ। ਅਸੀਂ 2 ਮਹੀਨੇ ਚੋਰੀਆਂ ਵੀ ਮਿਲਦੇ ਰਹੇ। ਉਹਦੀ ਮੰਮੀ ਨੇ ਕਹਿ ਕੇ ਉਹਦੇ ਲਵੇ ਕਿਹੜੇ ਆਲੇ ਦੁਆਲੇ ਗੁਆਂਢੀ ਇੱਕ ਦੋ ਤਿੰਨ ਬੰਦੇ ਰਹੇ ਨੇ, ਉਹਨਾਂ ਦੇ ਆਉਂਦੇ ਜਾਂਦੇ ਨੇ, ਉਹ ਬੰਦੇ ਕਹਿ ਕੇ ਇਹਨੇ ਵੀ ਤੂੰ ਇਹ ਮੁੰਡੇ ਤੋਂ ਜ਼ਮੀਨ ਮੰਗ, ਜਿਸ ਦੇ ਵਿੱਚ ਕਹਿ ਰਹੇ ਨੇ ਵੀ ਮੇਰੇ ਨਾਂ ਜ਼ਮੀਨ ਜਾਇਦਾਦ ਕਰਾ ਦੇ। ਉਹਦੇ ਵਿੱਚ ਮੈਂ ਪੱਖ ਵੀ ਰੱਖਤਾ ਵੀ ਮੈਂ ਜਾਇਦਾਦ ਤੇਰੇ ਨਾਂ ਕਰਾ ਦਾਂ।
ਤੇਰੀ ਕੋਈ ਵਿਚੋਲੇ ਨਾਲ ਨਹੀਂ ਗੱਲ ਹੋਈ ਵੀ ਵਿਚੋਲੇ ਨੂੰ ਨਹੀਂ ਪੁੱਛਿਆ ਵੀ ਕਾਹਤੋਂ ਨਹੀਂ ਆ ਰਹੀ?
ਵਿਚੋਲੇ ਨਾਲ ਵੀ ਗੱਲ ਹੋਈ ਸੀਗੀ। ਵਿਚੋਲਾ ਕਹਿੰਦਾ ਵੀ ਤੈਂ 3 ਲੱਖ ਰੁਪਏ ਇਹਨਾਂ ਤੋਂ ਮੰਗਿਆ, ਜਿਸ ਦੇ ਵਿੱਚ ਜੇ ਮੈਂ ਵਿਚੋਲੇ ਦੇ ਸਾਹਮਣੇ ਮੰਗਿਆ ਹੋਵੇ ਜਾਂ ਉਹਨਾਂ ਕੋਲ ਕੋਈ ਸਬੂਤ ਹੋਵੇ ਜਾਂ ਕੋਈ ਰਿਕਾਰਡਿੰਗ ਹੋਵੇ, ਆਪਾਂ 3 ਦਾ ਉਹਨਾਂ ਨੂੰ 6 ਦੇਣ ਨੂੰ ਤਿਆਰ ਆ, ਵੀ 6 ਲੱਖ ਰੁਪਏ ਵੀ ਦੁਬਾਰਾ ਦੇ ਦਾਂਗੇ ਤੁਹਾਨੂੰ, ਵੀ ਬੇਸ਼ੱਕ ਜਿੱਥੋਂ ਮਰਜ਼ੀ ਘਰ ਵੇਚੀਏ, ਕੁਛ ਵੇਚੀਏ। ਮੈਂ ਜੇ ਉਹ ਝੂਠਾ ਬੋਲਦੇ ਨੇ ਤਾਂ ਗੁਰੂ ਘਰ ਦੇ ਵਿੱਚ ਸਹੁੰ ਖਾ ਜਾਣਾ, ਨੇਮ ਕਰ ਦੇਣਾ, ਆਪਾਂ ਜ਼ਿੰਮੇਵਾਰ ਆ, ਆਪਾਂ ਗਲਤ ਹੋਵਾਂਗੇ।
ਹਾਂਜੀ, ਦੇਖੋ ਜੀ ਕਿੱਡਾ ਧੱਕਾ ਹੋ ਰਿਹਾ ਇੱਕ ਆਮ ਇਨਸਾਨ ਨਾਲ। ਭੋਲਾ ਭਾਲਾ ਤੇ ਸਿੱਧਾ ਇਨਸਾਨ ਆ, ਜਿਸ ਨਾਲ ਕਿ ਇੱਕ ਜ਼ੁਲਮ ਵਾਲਾ ਕੰਮ ਹੀ ਹੋ ਰਿਹਾ। ਨਾ ਤਾਂ ਇਸ ਨੂੰ ਕੋਈ ਵਿਚਾਰੇ ਨੂੰ ਘਰੇ ਰਹਿਣ ਦਿੰਦਾ ਤੇ ਨਾ ਹੀ ਬਾਹਰ ਆ। ਇਸ ਦਾ ਰੌਲਾ ਚੱਲ ਰਿਹਾ ਆਪਣੀ ਪਤਨੀ ਨਾਲ। ਵੀਡੀਓ ਨੂੰ ਪੂਰਾ ਐਂਡ ਤੱਕ ਸੁਣ ਕੇ ਅਤੇ ਵੱਧ ਤੋਂ ਵੱਧ ਸਾਂਝਾ ਕਰਿਓ। ਦੇਖੋ ਕਿਸ ਤਰ੍ਹਾਂ ਇਹ ਮਿੰਨਤਾਂ ਤਰਲੇ ਕੱਢ ਰਿਹਾ ਕਿ ਮੈਂ ਜੱਜ ਸਾਹਿਬ ਨੂੰ ਕਿਹਾ ਕਿ ਜਾਂ ਤਾਂ ਮੇਰਾ ਤਲਾਕ ਕਰਾ ਦਿਓ ਜਾਂ ਮੇਰੇ ਨਾਲ ਇਸ ਨੂੰ ਤੋਰ ਦਿਓ, ਪਰ ਮੇਰੇ ਨਾਲ ਕੋਈ ਹੱਲ ਨਹੀਂ ਹੋ ਰਿਹਾ ਮੇਰਾ। ਕਹਿੰਦਾ ਮੈਂ ਸਜ਼ਾ ਵੀ ਕੱਟ ਕੇ ਆਇਆ 1.5 ਮਹੀਨੇ ਦੀ।
ਸਜ਼ਾ ਮਹੀਨੇ ਦੀ ਹੋਈ ਤੇ ਕੱਟੀ ਡੇਢ ਮਹੀਨੇ ਦੀ ਹੈ। ਇਸ ਲਈ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ ਤੇ ਪਹਿਲਾਂ ਪੂਰੀ ਵੀਡੀਓ ਸੁਣਿਓ, ਤੁਹਾਨੂੰ ਵੀ ਵੀਡੀਓ ਦਾ ਸੱਚ ਕੀ ਆ, ਤੇ ਪੂਰੀ ਵੀਡੀਓ ਸੁਣ ਕੇ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ।
ਹੁਣ ਖਰਚਾ ਜਿਹੜਾ ਤੈਨੂੰ 9000 ਬੰਨੇ ਆ, 4000 ਇੱਕ, 5000 ਇੱਕ, ਉਹ ਦੇ ਰਿਹਾ ਤੂੰ ਫਿਰ ਆਪਦੀ?
ਨਹੀਂ, ਮੈਂ ਕਾਹਦੇ ਦੇਵਾਂ ਜੀ ਖਰਚਾ ਵਾ? ਤੇ ਜੇ ਮੈਂ ਉਹ ਕਿਤੇ ਰਹਿ ਕਿਤੇ ਹੋ ਰਹੀ ਆਪਣੇ ਮਾਂ-ਬਾਪਾਂ ਦੇ ਰਹੀ ਹੈ, ਘਰ ਵਾਲਾ ਕੇ ਹੋਰ ਬਣਾ ਲਿਆ ਜੀ ਉਹਨੇ। ਉਹਦੇ ਮੇਰੇ ਕੋਲ ਫੋਟੋ ਪਈ ਹੈ ਜੀ, ਜਿਸ ਦੇ ਵਿੱਚ ਮੈਨੂੰ ਚੋਰੀਆਂ ਕਲਿੱਪ ਦਿੱਤੀ ਹੈ ਬੰਦੇ ਨੇ ਉਹਨੇ, ਉਹਦੇ ਨਾਲ ਮੋਟਰ ਸਕੂਟਰੀ ਤੇ ਬੈਠੀ ਹੈ।
ਨਾ ਖਰਚਾ ਫਿਰ ਤੂੰ ਹੁਣ ਦਿੰਦਾ ਨਹੀਂ?
ਮੈਂ ਨਹੀਂ ਦਿੰਦਾ ਹੈਗਾ ਜੀ, ਮੈਂ ਜੇਲ੍ਹ ਹੀ ਕੱਟ ਲੂੰਗਾ।
ਅੱਛਾ।
ਹਾਂ, ਫਿਰ ਮੈਂ ਇਹਦੇ ਘਰ ਦਾ ਉਹਨਾਂ ਨੂੰ ਖਵਾਈ ਜਾਂਦੇ ਨਹੀਂ, ਮੈਂ ਕਿੱਥੋਂ ਦਿਹਾੜੀਦਾਰ ਬੰਦਾ, ਮੈਂ ਕਿੱਥੋਂ ਕਮਾਊਂਗਾ ਜੀ?
ਤੂੰ ਲਿਆਉਣ ਨੂੰ ਤਿਆਰ ਹੈ?
ਮੈਂ ਲਿਆਉਣ ਨੂੰ ਵੀ ਤਿਆਰ ਹਾਂ ਜੀ, ਮੇਰੇ ਨਾਲ ਤਾਂ ਤੁਰਾ ਦਿਓ ਜੀ, ਅੱਜ ਮੈਂ ਰੱਜ ਵੀ ਲਿਆਉਣਾ, ਸਾਰਾ ਪਿੰਡ ਗਵਾਹੀ ਵੀ ਭਰ ਦੂਗਾ, ਬੰਦੇ ਗਵਾਹੀ ਵੀ ਭਰ ਮੈਂ ਕਹਿੰਦਾ ਜੀ ਮੈਂ ਉਰੇ ਪਿੰਡ 'ਚ ਹੀ ਨਹੀਂ ਹੈਗਾ ਜੀ।
ਤੈਂ ਕੋਈ ਕੁੱਟ ਮਾਰ ਕੇ ਤਾਂ ਨਹੀਂ ਭੇਜੀ? ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਕਿਸ਼ਨਗੜ੍ਹ ਪਿੰਡ ਦੇ ਵਿੱਚ ਖੜਿਆਂਗੇ। ਇੱਥੇ ਇੱਕ ਨਵੀਂ ਗੱਲਬਾਤ ਆਈ ਹੈ, ਇੱਕ ਬਾਈ ਆਇਆ ਗਰਾਹਾਂ ਪਿੰਡ ਤੋਂ, ਗੱਲਬਾਤ ਕਰਦੇ ਹਾਂ। ਹਾਂ ਬਾਈ ਜੀ, ਕੀ ਨਾਮ ਆਪਣਾ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਜੱਜ ਸਾਹਿਬ ਨੂੰ ਚਾਹੀਦਾ ਵੀ ਇਹ ਫੈਸਲੇ ਕਦੋਂ ਇਹ ਆਪਣੇ ਖਰਚੇ ਦੇ ਬਣਦੇ ਨੇ ਤੇ ਇਹਨਾਂ ਨੂੰ ਫਿਰ ਵਸਾਉਣ ਦਾ ਵੀ ਚਾਹੀਦਾ ਵੀ ਅਸੀਂ ਵਸਾ ਕੇ ਰਾਜੀ ਹਾਂ, ਜੇ ਨਹੀਂ ਵਸਣਾ ਨੇ ਤਾਂ ਤਲਾਕ ਵੀ ਕਰਾਉਣਾ ਚਾਹੀਦਾ। ਇੱਕ ਦਾ ਇੱਕ ਪਾਸੇ ਗੱਲ ਤਾਂ ਹੋਣੀ ਚਾਹੀਦੀ ਹੈ, ਜਿਸ ਦੇ ਵਿੱਚ ਮੈਂ 1.5 ਮਹੀਨਾ ਜੇਲ੍ਹ ਕੱਟੀ ਹੈ। ਡੇਢ ਮਹੀਨੇ ਦੇ ਵਿੱਚ ਡੇਢ ਕੱਟ ਕੇ ਜਿਸ ਦੇ ਵਿੱਚ ਮੈਨੂੰ ਜੱਜ ਸਾਹਿਬ ਕਹਿੰਦੇ ਵੀ ਤੇਰੇ ਕੋਲ ਪੈਸੇ ਹੈਗੇ ਨੇ ਖਰਚੇ ਲਈ। ਮੇਰੇ ਕੋਲ 1000 ਰੁਪਇਆ ਸੀਗਾ, ਮੈਂ 1000 ਰੁਪਇਆ ਦੇਣ ਨੂੰ ਤਿਆਰ ਸੀਗਾ। ਮੈਨੂੰ ਕਹਿੰਦੇ 1000 ਦੀ ਤੂੰ ਘੱਟੋ ਘੱਟ 10,000 ਰੁਪਇਆ ਤੇਰਾ ਚਾਹੀਦਾ ਖਰਚੇ ਵਾਸਤੇ, ਵੀ ਮੇਰੇ ਤੋਂ ਖਰਚਾ ਨਹੀਂ ਦਿੱਤਾ ਜਾਂਦਾ।
ਅੱਛਾ, ਤੇਰਾ ਪੂਰਾ ਮਸਲਾ ਕੀ ਹੈ ਪੂਰਾ?
ਮਸਲਾ ਇਹ ਹੈ ਜੀ, ਮੈਂ ਮੇਰੇ ਘਰ ਵਾਲੀ, ਮੈਂ ਗਿਆ ਸੀਗਾ ਬਾਹਰ, ਮੇਰੇ ਘਰ ਵਾਲੀ ਬਾਅਦ ਚ ਮੇਰਾ ਸੋਨਾ ਗੱਪਾ ਸਭ ਚੱਕ ਕੇ ਲੈ ਗਈ। ਬੱਚਾ ਸੀਗਾ, ਉਹ ਵੀ ਪੇਟ ਸੀਗਾ, ਉਹਦੇ ਬੌਸਮ ਕਰਾਤਾ ਤੇ ਉਹਦੇ ਵਿੱਚ ਮੈਂ ਕਿਤੇ ਜੇ ਮੇਰੇ ਸਾਈਨ ਕੀਤੇ ਹੋਣਗੇ ਤੇ ਮੇਰਾ ਉਹਦਾ ਜ਼ਿੰਮੇਵਾਰ ਮੈਂ ਹੋਊਂਗਾ ਜੇ ਕਿਤੇ ਮੇਰੇ ਸਾਈਨ ਹੋਣਗੇ। ਡਰਾਈਵਿੰਗ ਲਾਇਸੈਂਸ ਵੀ ਆ, ਮੇਰਾ ਡਰਾਈਵਿੰਗ ਲਾਇਸੈਂਸ ਲੈ ਗਈ। ਆਧਾਰ ਕਾਰਡ ਸੀ, ਮੇਰਾ ਆਧਾਰ ਕਾਰਡ ਲੈ ਗਈ। ਪੈਨ ਕਾਰਡ ਸੀ, ਮੇਰਾ ਪੈਨ ਕਾਰਡ ਸਕੇ ਹੋਇਆ। ਮੇਰੇ ਕੋਲੇ ਕੁਝ ਨਹੀਂ ਛੱਡਿਆ, ਘਰ ਦੇ ਵਿੱਚੋਂ 3.5 ਤੋਲੇ ਸੋਨਾ ਲੈ ਗਈ ਚੱਕ ਕੇ।
ਜੀ।
ਹਾਂ, ਲੈ ਗਈ ਜੀ।
ਗੱਲ ਕਿੱਥੋਂ ਸ਼ੁਰੂਆਤ ਹੋਈ, ਕਿੰਨੇ ਟਾਈਮ?
2 ਸਾਲ ਹੋ ਗਏ ਜੀ ਮੈਨੂੰ। ਪਿੰਡ ਦੀ ਪੰਚਾਇਤਾਂ ਨੇ, ਅਮਰ ਰੋੜੇ ਨੇ, ਦੀਪੇ ਨੇ, ਸਾਰੇ ਕਿਤੇ ਬੈਠ ਕੇ ਗੱਲ ਕਰ ਲਓ। ਖੁਦ ਹੋਰ ਸਾਰੇ ਬੰਦਿਆਂ ਨੇ ਕਿਹਾ ਵੀ ਤੂੰ ਬੈਠ ਕੇ ਗੱਲ ਕਰ ਲੈ। ਆ ਸਾਨੂੰ ਕਹਿੰਦੇ ਨੇ ਬਸ ਅਸੀਂ ਕੁੜੀ ਨਹੀਂ ਤੋਰਨੀ।
ਅੱਛਾ, ਨਾ ਤੁਹਾਡੇ ਮਸਲੇ ਦੇ ਵਿੱਚ ਦੇਖ ਸਕਦੇ ਹੋ ਦੋਸਤੋ, ਮੰਤਰੀ ਸਾਹਿਬ, ਕੈਬਨਿਟ ਮੰਤਰੀ ਵੀ ਤੁਹਾਡੇ ਮਸਲੇ 'ਚ ਆ ਗਏ।
ਹਾਂ ਜੀ, ਉਹਦਾ ਉਹਨਾਂ ਦਾ ਪੀਓ ਸੀਗਾ, ਉਹਨਾਂ ਕੋਲੇ ਗਏ ਤੇ ਮੈਂ ਉਹਨਾਂ ਦੇ ਪੀਓ ਕੋਲੇ ਮੈਂ ਆਖਿਆ ਵੀ ਮੈਂ ਹਾਜ਼ਰ ਹਾਂ ਜੀ ਆਉਣ ਨੂੰ, ਜਿੱਥੇ ਮਰਜ਼ੀ ਬੁਲਾਓ ਮੈਂ ਉੱਥੇ ਹੀ ਆਉਂਗਾ। ਅੱਧੀ ਰਾਤ ਫੋਨ ਕਰ ਦਿਓ, ਮੈਂ ਅੱਧੀ ਰਾਤ ਉੱਠ ਕੇ ਆ ਜਾਊਂਗਾ। ਵੀ ਮੈਨੂੰ ਅੱਧੀ ਰਾਤ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ। ਜੋ ਮੇਰੇ ਤੇ ਗਲਤੀ ਹੋਈ, ਜੋ ਮੈਨੂੰ ਸਜ਼ਾ ਹੋਊਗੀ ਤਾਂ ਮੈਨੂੰ ਦਿੱਤੀ ਜਾਵੇ, ਬਾਬਾ ਜੀ ਸਜ਼ਾ ਦੇ ਦੇਣ ਮੈਨੂੰ।
ਅੱਛਾ, ਹੁਣ ਉਹ ਕੀ ਕਹਿੰਦੀ ਹੈਗੀ ਜਾਨੀ ਕਿ ਵੀ?
ਉਹ ਕਹਿ ਰਹੀ ਹੈ ਵੀ ਮੈਂ ਤੇਰੇ ਬਸਣਾ ਤਾਂ ਹੈ ਨਹੀਂਗਾ ਤੇ ਮੈਂ ਨਾ ਦੇਣਾ ਤੈਨੂੰ ਤਲਾਕ, ਮੈਂ ਤੇਰੇ ਤੋਂ ਖਰਚਾ ਲੈਣਾ ਹੈ।
ਅੱਛਾ, ਤੇਰਾ ਸਹੁਰਾ ਕੀ ਕਹਿੰਦਾ ਹੈ?
ਸਹੁਰੇ ਦੀ ਪੁੱਗਦੀ ਨਹੀਂ ਹੈਗੀ ਜੀ, ਸਹੁਰੇ ਦੇ ਘੱਟੇ ਬਹੁਤ ਜ਼ਿਆਦਾ ਘੱਟ ਪੁੱਗ ਰਹੀ ਹੈ ਤੇ ਕਰੂਗੀ ਤਾਂ ਮੇਰੀ ਸੱਸ ਗੱਲ ਕਰੂਗੀ ਜਾਂ ਕੁੜੀ ਗੱਲ ਕਰੂਗੀ, ਸਹੁਰੇ ਦੀ ਨਹੀਂ ਬਣਦੀ। ਮੇਰੇ ਕੋਲ ਵੀਡੀਓ ਵੀ ਪਈ ਹੈ ਜਿਸ ਦੇ ਵਿੱਚ ਮੇਰੇ ਘਰ ਵਾਲੀ ਕਹਿ ਰਹੀ ਹੈ, ਰਿਕਾਰਡਿੰਗਾਂ ਪਈਆਂ ਨੇ। ਮੈਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਕਰਦਾ ਰਿਹਾ ਵੀ ਤੂੰ ਆਪਣੇ ਘਰ ਵਸਾ ਲੈ, ਘਰ ਵਸਾ ਲੈ। ਅਸੀਂ 2 ਮਹੀਨੇ ਚੋਰੀਆਂ ਵੀ ਮਿਲਦੇ ਰਹੇ। ਉਹਦੀ ਮੰਮੀ ਨੇ ਕਹਿ ਕੇ ਉਹਦੇ ਲਵੇ ਕਿਹੜੇ ਆਲੇ ਦੁਆਲੇ ਗੁਆਂਢੀ ਇੱਕ ਦੋ ਤਿੰਨ ਬੰਦੇ ਰਹੇ ਨੇ, ਉਹਨਾਂ ਦੇ ਆਉਂਦੇ ਜਾਂਦੇ ਨੇ, ਉਹ ਬੰਦੇ ਕਹਿ ਕੇ ਇਹਨੇ ਵੀ ਤੂੰ ਇਹ ਮੁੰਡੇ ਤੋਂ ਜ਼ਮੀਨ ਮੰਗ, ਜਿਸ ਦੇ ਵਿੱਚ ਕਹਿ ਰਹੇ ਨੇ ਵੀ ਮੇਰੇ ਨਾਂ ਜ਼ਮੀਨ ਜਾਇਦਾਦ ਕਰਾ ਦੇ।
ਹਾਂ,
ਉਹਦੇ ਵਿੱਚ ਮੈਂ ਪੱਖ ਵੀ ਰੱਖਦਾ ਵੀ ਮੈਂ ਜਾਇਦਾਦ ਤੇਰੇ ਨਾਂ ਕਰਾ ਦਾਂ, ਠੀਕ ਹੈ, ਵੀ ਤੁਸੀਂ ਮੇਰੇ ਨਾਂ ਕਰਾ ਦਿਓ, ਕੁਛ ਕਰਾ ਦਿਓ, ਵੀ ਕੁਛ ਵੀ ਨਾਂ ਕਰਾ ਦਿਓ ਮੇਰੇ, ਮੈਂ ਤੁਹਾਡੇ ਨਾਂ ਜਾਇਦਾਦ ਕਰਾ ਦਾਂਗਾ।
ਅੱਛਾ
ਵੀ ਆ ਜਾ ਘਰ ਵਸਾ ਲਾ, ਮੈਂ ਤੇਰੇ ਨਾਂ ਜ਼ਮੀਨ ਕਰਾਉਣਾ, ਤੂੰ ਮੇਰੇ ਨਾਂ ਕੋਈ ਘਰ ਕਰਾ ਦੇ, ਮੈਂ ਤੇਰੇ ਨਾਂ ਜ਼ਮੀਨ ਕਰਾ ਦਾਂਗਾ।
ਠੀਕ ਹੈ। ਤੇ ਫਿਰ ਜੱਜ ਸਾਹਿਬ ਦੇ ਗਿਆ ਮਸਲਾ, ਉੱਥੇ ਜੱਜ ਸਾਹਿਬ ਨਾਲ ਕੀ ਗੱਲ ਹੋਈ ਸੀ ਪੂਰੀ?
ਜੱਜ ਸਾਹਿਬ ਨਾਲ ਗੱਲ ਹੋਈ ਸੀਗੀ। ਜੱਜ ਸਾਹਿਬ ਕਹਿੰਦੇ ਵੀ ਤੁਸੀਂ ਖਰਚਾ ਦਿਓ, ਠੀਕ ਹੈ, ਤੇ ਅਸੀਂ ਨਾ ਕੋਈ ਅਸੀਂ ਵਸਾਉਣ ਤੇ ਨਾ ਕੋਈ ਤਲਾਕ ਨਾ ਕੁਛ ਗੱਲ ਹੀ ਨਹੀਂ ਪੁੱਛਦੇ। ਅਸੀਂ ਬਥੇਰੀਆਂ ਮਿੰਨਤਾਂ ਕਰਦੇ ਆ, ਤਰਲੇ ਕੱਢਦੇ ਆ, ਹੱਥ ਬੰਨ੍ਹਦੇ ਆ, ਉਹ ਮੰਨ ਨਹੀਂ ਰਹੇ। ਉਹ ਜੱਜ ਸਾਹਿਬ ਕਹਿੰਦੇ ਨੇ ਵੀ ਖਰਚਾ ਦਿਓ, ਜੇ ਖਰਚਾ ਦਬਾ ਸਕਦੇ ਨੇ ਜੱਜ ਸਾਹਿਬ ਫਿਰ ਤਰਾ ਵੀ ਸਕਦੇ ਨੇ।
ਨਾ ਜਦੋਂ ਤੁਸੀਂ ਜੱਜ ਸਾਹਿਬ ਨੂੰ ਕਿਹਾ ਵੀ ਖਰਚਾ ਦਵਾਉਂਦੇ ਹੋ, ਵੀ ਜੀ ਮੈਂ ਵਸਾਉਣ ਨੂੰ ਤਿਆਰ ਹਾਂ, ਉਹ ਗੱਲ ਦੱਸੋ ਪੂਰੀ ਜਿਹੜੀ ਹੋਈ ਸੀ।
ਹਾਂ, ਉਹ ਮੈਂ ਕਿਹਾ ਵੀ ਮੈਂ ਵਸਾ ਕੇ ਰਾਜੀ ਆ ਤੇ ਠੀਕ ਹੈ, ਉਹਨੇ ਸਾਈਨ ਕਰਤੇ, ਬਾਹਰ ਜਾਓ ਬਸ।
ਨਾ ਤੁਹਾਨੂੰ ਕੀ ਕਿਹਾ ਜੱਜ ਨੇ?
ਇੰਨੀ ਜੱਜ ਨੇ ਇੰਨੀ ਗੱਲ ਕਹਿਤੀ, ਕਹਿੰਦਾ ਵੀ ਮੈਂ ਕੁਛ ਨਹੀਂ ਕਰ ਸਕਦਾ ਇਹਦੇ ਵਿੱਚ, ਤੁਸੀਂ ਖਰਚਾ ਦਿਓ।
ਵੀ ਵਸਾ ਨਹੀਂ ਸਕਦਾ ਮੈਂ?
ਮੈਂ ਨਾ ਵਸਾ ਸਕਦਾ ਨਾ ਮੈਂ ਤਰਾ ਸਕਦਾ, ਕੱਲੀ ਖਰਚੇ ਦੀ ਗੱਲ ਹੈ,
ਅੱਛਾ, ਜੱਜ ਸਾਹਿਬ ਕਹਿੰਦੇ ਵੀ ਮੈਂ ਤਾਂ ਇਕੱਲਾ ਖਰਚਾ ਬਣਾ ਸਕਦਾ, ਵੀ ਵਸਾ ਨਹੀਂ ਸਕਦਾ ਘਰ।
ਖਰਚੇ ਦੀ ਗੱਲ ਹੈ, ਨਾ ਮੈਂ ਵਸਾ ਸਕਦਾ ਨਾ ਮੈਂ ਤਲਾਕ ਦਵਾ ਸਕਦਾ।
ਅੱਛਾ
ਹਾਂ, ਕਦੇ ਖਰਚੇ ਦੀ ਗੱਲ ਹੁੰਦੀ ਹੈ ਜੀ, ਇਸ ਦੇ ਵਿੱਚ ਜੱਜ ਸਾਹਿਬ ਨੂੰ ਵੀ ਚਾਹੀਦਾ ਨਹੀਂ ਫਾਈਲ ਭਗਾ ਕੇ ਮਾਰਨ ਕੁੜੀ ਦੀ, ਵੀ ਏਦਾਂ ਕਰਕੇ ਵੀ ਤੂੰ ਕਦੇ ਤੂੰ ਬਸਣਾ ਨਹੀਂ ਗਾ, ਨਹੀਂ ਫਿਰ ਆਪਦੀ ਤਲਾਕ ਲੈ। ਇੱਕ ਪਾਸੇ ਦਾ ਕੰਮ ਕਰਦੇ, ਇੱਕ ਮੁੰਡੇ ਵਿਚਾਰੇ ਘਰੇ ਕੰਮ ਧੰਦੇ ਕਰਦੇ ਫਿਰੀ ਜਾਂਦੇ ਨੇ, ਕੁੜੀਆਂ ਦੋ ਦੋ ਵਿਆਹ ਕਰਾਈ ਫਿਰਦੀਆਂ ਨੇ ਜੀ। ਪੰਜੇ ਉਂਗਲਾਂ ਇੱਕੋ ਇਕਸਾਰ ਨਹੀਂ ਹੁੰਦੀਆਂ, ਮੁੰਡੇ ਵੀ ਗਲਤ ਨੇ ਜੀ, ਆਪਾਂ ਇਹ ਗੱਲ ਨਹੀਂ ਕਹਿੰਦੇ, ਮੁੰਡੇ ਵੀ ਗਲਤ ਹੋ ਸਕਦੇ ਨੇ, ਪਰ ਮੈਂ ਅੱਜ ਦੀ ਘੜੀ ਆਪਦੇ ਮਾਨ ਤੇ ਆਪ ਕਹਿਣਾ ਵੀ ਮੇਰਾ ਪਿੰਡ ਦੇ ਵਿੱਚ ਰਿਕਾਰਡ ਪੁੱਛ ਲਿਓ ਵੀ ਬੰਦਾ ਕਿਹਾ ਜਿਹਾ।
ਠੀਕ ਹੈ।
ਹਾਂ, ਮੈਂ 1.5 ਮਹੀਨਾ ਜੇਲ੍ਹ ਚ ਹੈਗੀ ਤਾਂ ਮਹੀਨੇ ਨੂੰ ਮਹੀਨੇ ਦੀ ਸਜ਼ਾ ਦੀ ਜੀ।
ਤੇ ਫਿਰ ਤੁਸੀਂ ਜੇਲ੍ਹ ਵੀ ਕੱਟੀ ਹੈ ਕਹਿੰਦੇ?
ਉਦੋਂ ਬਾਅਦ ਮੈਨੂੰ 1.5 ਮਹੀਨਾ ਤਾਂ ਕੱਟ ਗਈ, ਜੱਜ ਸਾਹਿਬ ਅੱਗੇ ਛੁੱਟੀ ਤੇ ਮੈਨੂੰ ਉਹਦੀ ਆਪਣੀ ਟਰੱਕ ਦੀ ਬਾਡੀਗਾਰਡ ਦੀ ਆਪਣੀ ਉਹ ਲਾ ਗਿਆ, ਡਿਊਟੀ ਲਾ ਗਿਆ। ਉਸ ਦੇ ਵਿੱਚ ਮੈਨੂੰ ਬੁਲਾਇਆ ਨਹੀਂ ਗਿਆ, ਤਰੀਕ ਮੇਰੀ ਆਨਲਾਈਨ ਪੈ ਗਈ। ਆਨਲਾਈਨ ਨਹੀਂ ਪੈ ਸਕਦੀ ਇਸ ਵਿੱਚ, ਆਨਲਾਈਨ ਨਹੀਂ ਤਰੀਕ ਸਕਦੀ, ਕਿੰਨਾ ਚਿਰ ਜੱਜ ਦੇ ਨਹੀਂ ਪੈਂਦੀ ਤਰੀਕ ਉਹਨਾਂ ਚਿਰ ਉਹ ਮੰਨੀ ਨਹੀਂ ਜਾਂਦੀ। ਮੇਰੀ ਆਨਲਾਈਨ ਪਵਾਤੀ, ਆਨਲਾਈਨ ਤੋਂ ਬਾਅਦ ਫਿਰ ਮੈਨੂੰ ਜੱਜ ਨੇ ਬੁਲਾਇਆ 15 ਦਿਨਾਂ ਬਾਅਦ। 15 ਦਿਨਾਂ ਬਾਅਦ ਮੈਨੂੰ ਜੱਜ ਨੇ ਐ ਵੀ ਨਹੀਂ ਪੁੱਛਿਆ ਵੀ ਤੂੰ ਖਰਚਾ ਭਰੇਗਾ ਕਿ ਨਹੀਂ, ਬਸ ਸਾਈਨ ਮਾਰੇ, ਕਹਿੰਦਾ ਛੱਡ ਦੇ ਉਹਨੂੰ।
ਫਿਰ ਹੁਣ ਬਾਬਿਆਂ ਲਵੇ ਆਏ ਹੋ?
ਮੈਂ ਬਾਬਿਆਂ ਕੋਲ ਆਇਆ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੇਰੇ ਬਾਬਾ ਜੀ ਜਿਵੇਂ ਮਰਜ਼ੀ ਨਿਬੇੜ ਦੇਣ, ਮੇਰਾ ਸਿਰ ਮੱਥੇ ਇਹਨਾਂ ਦਾ ਫੈਸਲਾ।
ਹੁਣ ਅੱਜ ਕੱਲ੍ਹ ਜੇ ਕਹੀਏ ਤੁਹਾਡੀ ਪਤਨੀ ਕਿੱਥੇ ਰਹਿ ਰਹੀ ਹੈ ਤੇਰੀ?
ਉਹ ਹਰਿਆਣੇ ਦੇ ਵਿੱਚ ਰਹਿ ਰਹੀ ਹੈ ਜੀ, ਹਰਿਆਣੇ ਦੇ ਵਿੱਚ ਇੱਕ ਮੁੰਡੇ ਨਾਲ ਗੱਡੀ 'ਚ ਆਉਂਦੀ ਹੈ ਤੇ ਗੱਡੀ 'ਚ ਹੀ ਜਾਂਦੀ ਹੈ। ਉਹਦੀ ਵੀ ਇੱਕ ਮੁੰਡੇ ਦੀ ਕਿਹੜੇ ਨਾਲ ਆ, ਉਹਦੇ ਨਾਲ ਮੋਟਰਸਾਈਕਲ ਤੇ ਬੈਠੇ ਤੇ ਮੇਰੇ ਨਾਲ ਫੋਟੋ ਵੀ ਹੈਗੀ ਹੈ, ਉਹ ਵੀ ਮੈਂ ਫੋਟੋ ਵੀ ਸਾਬਤ ਕਰ ਸਕਦਾ।
ਤੇਰੇ ਸਹੁਰੇ ਕਿੱਥੇ ਨੇ?
ਸੁਨਾਮ ਤੇ ਰਵਿਦਾਸਪੁਰਾ ਟਿੱਬੀ।
ਸੁਨਾਮ ਊਧਮ ਸਿੰਘ ਵਾਲਾ।
ਹਾਂ, ਸੁਨਾਮ ਊਧਮ ਸਿੰਘ ਵਾਲਾ ਜੀ। ਹਾਂ ਜੀ, ਜੱਜ ਸਾਹਿਬ ਦੇ ਹੋਈ ਦੀ ਗੱਲ ਆ ਤੇ ਜੱਜ ਸਾਹਿਬ ਕਹਿੰਦਾ ਵੀ ਅਸੀਂ ਕੁਝ ਨਹੀਂ ਕਹਿ ਸਕਦੇ, ਬਸ ਉੱਥੇ ਸਾਈਨ ਕਰਦਾ ਨੇ, ਬਸ ਕਹਿੰਦਾ ਨੇ ਵੀ ਖਰਚਾ ਦੇਂਗਾ ਕਿ ਨਹੀਂ, ਨਹੀਂ ਅੰਦਰ ਭੇਜਦਾ, ਵਾਰੰਟ ਕੱਢਦਾ ਨੇ।
ਵੀ ਖਰਚਾ ਤਾਂ ਦਬਾਉਣ ਦਬਾਉਣ ਵਾਲੇ ਆ, ਅਸੀਂ ਵੀ ਤੁਹਾਡਾ ਘਰ ਨਹੀਂ ਵਸਾ ਸਕਦੇ।
ਮੇਰਾ ਬੱਚਾ ਵੀ ਮੈਨੂੰ ਐ ਨਹੀਂ ਪਤਾ ਵੀ ਵਾਸ਼ਰੂਮ ਕਿੱਥੇ ਕਰਾਇਆ ਇਹਨਾਂ ਨੇ, ਮੇਰਾ ਬੱਚਾ ਵੀ ਵਾਸ਼ਰੂਮ ਕਰਾਤਾ ਜੀ। ਜਦੋਂ ਮੈਂ ਬਾਹਰ ਗਿਆ ਹੋਇਆ ਸੀਗਾ ਤੂੜੀ ਵਾਲੀ ਮਸ਼ੀਨ ਦੇ, ਉਹਦੀ ਮੰਮੀ ਨੇ ਇੱਕ ਗੋਲੀ ਲੈ ਕੇ ਦਿੱਤੀ ਹੈ ਨਿੱਕੀ ਜੀ, ਉਹਨੇ ਖਾਧੀ। ਉਦੋਂ ਬਾਅਦ ਉਹਨਾਂ ਨੇ ਬਸ ਉਦੋਂ ਬਾਅਦ ਬੱਚਾ ਵਾਸ਼ਰੂਮ ਕਰਾਉਣਾ ਪੈ ਗਿਆ, ਉਹਨਾਂ ਨੇ ਵਾਸ਼ਰੂਮ ਕਰਾਤਾ, ਕਹਿੰਦੇ ਵਾਸ਼ਰੂਮ ਕਰਾ। ਮੈਨੂੰ ਤਾਂ ਫੋਨ ਤੇ ਕਹਿੰਦੇ ਰਹੇ ਵੀ ਬੱਚਾ ਅਸੀਂ ਦਾ ਜੀ ਖਰਾਬ ਹੋ ਗਿਆ, ਐ ਹੋ ਗਿਆ, ਵਾਹ ਹੋ ਗਿਆ। ਚਲੋ ਮੈਂ ਕਿਹਾ ਵੀ ਚਲੋ ਇੱਕ ਖਰਾਬ ਹੋ ਜਾਣਾ, ਦੂਜਾ ਸਹੀ, ਕੋਈ ਨਾ। ਉਦੋਂ ਬਾਅਦ ਮੈਂ ਘਰੇ ਲਿਆਉਣਾ ਚਾਹੁੰਦਾ, ਮੈਨੂੰ ਕਹਿੰਦੇ ਮਾਂ ਬਾਪਾ ਤੋਂ ਅੱਡ ਹੋ ਜਾ ਘਰ। ਮੈਂ ਘਰੋਂ ਵੀ ਅੱਡ ਹੋ ਗਿਆ ਜੀ, ਮਾਂ ਬਾਪਾ ਵੀ ਅੱਡ ਰੱਖਣ ਨੂੰ ਤਿਆਰ ਹੋ ਗਿਆ ਜੀ, ਮੈਂ ਕਿਰਾਏ ਤੇ ਵੀ ਰਹਿਣ ਨੂੰ ਤਿਆਰ ਹੋ ਗਿਆ ਜੀ। ਵੀ ਉਹ ਕਹਿੰਦੀ ਵੀ ਮੈਂ ਤੇਰੇ ਆਉਣਾ ਨਹੀਂ।
ਕਿਉਂ ਬਾਈ, ਹੁਣ ਖਰਚਾ ਜਿਹੜਾ ਤੈਨੂੰ 9000 ਬੰਨੇ ਆ, 4000 ਇੱਕ, 5000 ਇੱਕ, ਉਹ ਦੇ ਰਹੇ ਤੂੰ ਫਿਰ ਆਪਦੀ?
ਨਹੀਂ, ਮੈਂ ਕਾਹਦੇ ਦੇਵਾਂ ਜੀ ਖਰਚਾ ਵਾ? ਤੇ ਮੈਂ ਉਹ ਕਿਤੇ ਰਹਿ ਕਿਤੇ ਹੋ ਰਹੀ, ਆਪਦੇ ਮਾਂ ਬਾਪਾਂ ਦੇ ਰਹੀ ਹੈ, ਆਪਦੇ ਘਰ ਵਾਲੇ ਨਾਲ ਕਿਹਦੇ ਨਾਲ ਜਾਂਦੀ ਹੈ, ਉਹ ਗੱਡੀ 'ਚ ਜਾਂਦੀ ਹੈ, ਗੱਡੀ 'ਚ ਆਉਂਦੀ ਹੈ। ਮੈਂ ਕਿਹਦੇ ਦੇਊਂਗਾ ਜੀ? ਮੈਨੂੰ ਜੱਜ ਸਾਹਿਬ ਕਹਿੰਦੇ ਜੇਲ੍ਹ ਕੱਟ ਲੈ। ਮੈਂ ਘਰ ਵਾਲਾ ਕੇ ਹੋਰ ਬਣਾ ਲਿਆ ਜੀ ਉਹਨੇ।
ਹੁਣ ਉਹਨੇ ਘਰ ਵਾਲਾ ਹੋਰ ਬਣਾ ਲਿਆ ਕੋਈ?
ਉਹਦੇ ਮੇਰੇ ਕੋਲ ਫੋਟੋ ਪਈ ਹੈ ਜੀ, ਜਿਸ ਦੇ ਵਿੱਚ ਮੈਨੂੰ ਚੋਰੀ ਕਲਿੱਪ ਦਿੱਤੀ ਹੈ ਬੰਦੇ ਨੇ, ਉਹਨੇ ਉਹਦੇ ਨਾਲ ਮੋਟਰ ਸਕੂਟਰੀ ਤੇ ਬੈਠੀ ਹੈ।
ਨਾ ਖਰਚਾ ਫਿਰ ਤੂੰ ਹੁਣ ਦਿੰਦਾ ਨਹੀਂ?
ਮੈਂ ਨਹੀਂ ਦਿੰਦਾ ਹੈਗਾ ਜੀ।
ਜੇਲੇ ਕੱਟ ਲੇਗਾ?
ਮੈਂ ਜੇਲ੍ਹ ਹੀ ਕੱਟ ਲੂੰਗਾ।
ਅੱਛਾ।
ਹਾਂ, ਫਿਰ ਮੈਂ ਇਹਦੇ ਘਰ ਦਾ ਉਹਨਾਂ ਨੂੰ ਖਵਾਈ ਜਾਂਦਾ ਜੀ, ਮੈਂ ਕਿੱਥੋਂ ਦਿਹਾੜੀਦਾਰ ਬੰਦਾ, ਮੈਂ ਕਿੱਥੋਂ ਕਮਾਊਂਗਾ ਜੀ?
ਤੂੰ ਲਿਆਉਣ ਨੂੰ ਤਿਆਰ ਹੈ?
ਮੈਂ ਲਿਆਉਣ ਨੂੰ ਵੀ ਤਿਆਰ ਹਾਂ ਜੀ, ਮੇਰੇ ਨਾਲ ਤਾਂ ਤੁਰਾ ਦਿਓ ਜੀ, ਅੱਜ ਮੈਂ ਰੱਜ ਵੀ ਲਿਆਉਣਾ, ਸਾਰਾ ਪਿੰਡ ਗਵਾਹੀ ਵੀ ਭਰ ਦੂਗਾ, ਬੰਦੇ ਗਵਾਹੀ ਵੀ ਭਰ ਦੂਗੇ।
ਤੈਂ ਕੋਈ ਕੁੱਟ ਮਾਰ ਕੇ ਤਾਂ ਨਹੀਂ ਭੇਜੀ?
ਮੈਂ ਕਹਿੰਦਾ ਜੀ ਮੈਂ ਉਰੇ ਪਿੰਡ 'ਚ ਹੀ ਨਹੀਂ ਹੈਗਾ ਜੀ।
ਅੱਛਾ।
ਮੈਂ ਪਿੰਡ 'ਚ ਹੀ ਨਹੀਂ ਹੈਗਾ, ਮੈਂ ਬਾਹਰ ਰਹਿੰਦਾ ਹੁੰਦਾ ਜੀ।
ਠੀਕ ਹੈ।
ਹਾਂ, ਮੈਂ ਤੂੜੀ ਵਾਲੀ ਦੇ ਮਸ਼ੀਨ ਤੇ ਸੀਜ਼ਨ ਲਾਉਣ ਗਿਆ ਸੀਗਾ ਤੇ ਉੱਥੇ ਆਇਆ ਸੀਗਾ ਤੇ ਉਹਨਾਂ ਦੇ ਨਾਲ ਰਲਿਆ ਹੋਇਆ।
ਠੀਕ।
ਹਾਂ, ਉਹਨਾਂ ਦੇ ਨਾਲ ਰਲਿਆ ਹੋਇਆ ਜੀ ਵਿਚੋਲਾ।
ਹਾਂਜੀ, ਵੀਡੀਓ ਤਾਂ ਤੁਸੀਂ ਨੇ ਪੂਰੀ ਵੇਖ ਹੀ ਲਈ ਹੋਵੇਗੀ ਵੀ ਮਸਲਾ ਕੀ ਆ ਪੂਰਾ, ਕੀ ਸੱਚ ਹੈ ਵੀ ਕੀ ਝੂਠ ਹੈ। ਇਹ ਘਟਨਾ ਸੁਨਾਮ ਲਵੇ ਪਿੰਡ ਹੈਗਾ ਤੇ ਵੀ ਉੱਥੇ ਦੀ ਘਟਨਾ ਤੇ ਇਸ ਇਨਸਾਨ ਦਾ ਦੱਸਿਆ ਜਾ ਰਿਹਾ ਕਿ ਇਹ ਕਹਿੰਦਾ ਵੀ ਮੇਰੇ ਨਾਲ ਅੱਜ ਤੋਂ 2 ਸਾਲ ਪਹਿਲਾਂ ਉਸ ਔਰਤ ਨਾਲ ਵਿਆਹ ਹੋਇਆ ਸੀ ਉਸ ਨਾਲ, ਤੇ ਉਸਨੇ ਮੇਰੇ ਬੱਚੇ ਦਾ ਵੀ ਅਬੋਰਸ਼ਨ ਕਰਾਇਆ ਗਾ, ਜਿਸ ਦੇ ਉੱਪਰ ਕਿ ਨਾ ਕਿ ਮੇਰਾ ਕੋਈ ਸਾਈਨ ਆ, ਜੇਕਰ ਮੇਰਾ ਕੋਈ ਸਾਈਨ ਸਾਬਤ ਕਰ ਦਿੱਤਾ ਜਾਵੇ ਤਾਂ ਮੈਂ ਸਜ਼ਾ ਦਾ ਹੱਕਦਾਰ ਹੋਵਾਂਗਾ। ਇਹ ਇਨਸਾਨ ਅੱਜ ਕਹਿੰਦਾ ਮੈਂ 2 ਮਹੀਨਿਆਂ ਦੀ ਸਜ਼ਾ ਵੀ ਕੱਟ ਕੇ ਆਇਆ, ਪਰ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ ਕਿ ਨਾ ਤਾਂ ਮੇਰੇ ਉਹ ਵਸ ਰਹੀ ਹੈ ਤੇ ਨਾ ਹੀ ਜੱਜ ਸਾਹਿਬ ਉਸ ਨੂੰ ਤਲਾਕ ਦੇ ਰਹੇ ਨੇ, ਪਰ ਮੇਰੀ ਕੋਈ ਮਦਦ ਕੀਤੀ ਜਾਵੇ। ਇਹ ਮਸਲਾ ਲੈ ਕੇ ਇਹ ਗੁਰੂ ਦੀਆਂ ਲਾਡਲੀਆਂ ਫੌਜਾਂ ਕੋਲ, ਨਿਹੰਗ ਸਿੰਘਾਂ ਕੋਲ ਆਇਆ ਹੈ। ਵੀਡੀਓ ਨੂੰ ਐਂਡ ਤੱਕ ਸੁਣ ਕੇ ਸਾਂਝਾ ਕਰਦੇ ਜਾਇਓ। ਦੇਖੋ ਤੁਸੀਂ ਕਿਸ ਤਰ੍ਹਾਂ ਇਹ ਮਿੰਨਤਾਂ ਤਰਲੇ ਕੱਢ ਰਿਹਾ ਹੈ ਕਿ ਮੈਥੋਂ ਮਹੀਨੇ ਦਾ 10,000 ਰੁਪਏ ਖਰਚਾ ਵੀ ਲਿਆ ਜਾ ਰਿਹਾ ਹੈ ਤੇ ਉਹ ਹਰਿਆਣੇ ਵਿੱਚ ਕਿਸੇ ਹੋਰ ਨਜਾਇਜ਼ ਬੰਦਿਆਂ ਨਾਲ ਫਿਰ ਰਹੀ ਹੈ। ਇਹ ਇਹਨਾਂ ਦਾ ਦੱਸਣ ਦਾ ਆਪਣਾ ਜ਼ਬਾਨੀ ਹੈ ਕਿ ਮੇਰਾ ਕੋਈ ਇਸ ਵਿੱਚ ਗੁਨਾਹ ਨਹੀਂ, ਪਰ ਮੈਂ ਇਸ ਦੀ ਸਜ਼ਾ ਭੁਗਤ ਰਿਹਾ। ਜੇਕਰ ਮੇਰੇ ਵਿੱਚ ਕੋਈ ਕਸੂਰ ਹੋਇਆ ਤਾਂ ਮੇਰੇ ਪਿੰਡ ਵਿੱਚ ਜਾ ਕੇ ਪਤਾ ਕਰੋ। ਜੇਕਰ ਕਿਸੇ ਵੀ ਪਿੰਡ ਦੇ ਬੰਦੇ ਨੇ ਕਹਿ ਦਿੱਤਾ ਕਿ ਬੰਦਾ ਕੋਈ ਨਸ਼ੇੜੀ ਆ ਜਾਂ ਤੰਗ ਕਰਨ ਵਾਲਾ, ਤਾਂ ਮੈਂ ਦੇਣਦਾਰ ਹੋਵਾਂਗਾ। ਇਹੋ ਜਿਹੇ ਭੋਲੇ ਭਾਲੇ ਇਨਸਾਨਾਂ ਨਾਲ ਵੀ ਧੱਕਾ ਹੁੰਦਾ ਹੈ।
ਇਹ ਹੁਣ ਕੋਈ ਪ੍ਰਸ਼ਾਸਨ ਵੀ ਇਸ ਵਿੱਚ ਕੁਝ ਨਹੀਂ ਕਰ ਸਕਦਾ। ਇਹਨਾਂ ਦਾ ਕਹਿਣਾ ਕਿ ਮੈਂ ਅਮਨ ਅਰੋੜੇ ਤੱਕ ਵੀ ਜਾ ਆਇਆ, ਦੀਪਾ ਹੈਗਾ ਉਹਨਾਂ ਤੱਕ ਵੀ ਜਾ ਆਇਆ, ਕਹਿੰਦਾ ਮੈਂ ਵੱਡੇ ਵੱਡੇ ਲੀਡਰਾਂ ਤੱਕ ਜਾ ਆਇਆ, ਪਰ ਮੇਰਾ ਮਸਲਾ ਹੱਲ ਨਹੀਂ ਹੋਇਆ। ਅਤੇ ਪੰਚਾਇਤਾਂ ਨੇ ਵੀ ਜ਼ੋਰ ਲਾ ਲਿਆ ਵੀ ਇੱਕ ਪਾਸਾ ਹੋ ਜਾਵੇ, ਪਰ ਇਹ ਮਸਲਾ ਇੱਕ ਪਾਸਾ ਨਹੀਂ ਹੋ ਰਿਹਾ। ਨਾ ਤਾਂ ਉਹ ਮੈਨੂੰ ਤਲਾਕ ਦੇ ਰਹੇ ਨੇ, ਨਾ ਮੈਨੂੰ ਮੇਰੇ ਵੱਸ ਰਹੀ ਹੈ, ਪਰ ਖਰਚਾ ਲੈ ਰਹੀ ਹੈ। ਇਸ ਦਾ ਕੀ ਹੱਲ ਹੋਣਾ ਚਾਹੀਦਾ, ਉਹ ਬਾਬਾ ਜੀ ਹੋਰੀ ਕਰਨਗੇ। ਪਰ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਦੇ ਜਾਇਓ। ਇਹਨਾਂ ਦਾ ਕਹਿਣਾ ਕਿ ਮੈਂ ਬਾਹਰ ਗਿਆ ਹੋਇਆ ਸੀ ਅਤੇ ਮੇਰੇ ਪਿੱਛੋਂ ਮੇਰੇ ਘਰ ਦੇ 3.5 ਤੋਲੇ ਸੋਨੇ ਦੇ ਲੈ ਗਈ ਚੱਕ ਕੇ, ਅਤੇ ਜੋ ਕਿ ਮੇਰਾ ਆਧਾਰ ਕਾਰਡ ਸੀ, ਲਾਇਸੈਂਸ ਸੀ ਅਤੇ ਹੋਰ ਸਮਾਨ ਵੀ ਸੀ, ਉਹ ਵੀ ਉਹ ਨਾਲ ਲੈ ਕੇ ਚਲੀ ਗਈ। ਅਤੇ ਹੁਣ ਮੇਰੇ 'ਤੇ ਪ੍ਰੈਸ਼ਰ ਪਾ ਰਹੇ ਨੇ ਵੀ ਤੁਸੀਂ ਜਿਹੜੀ ਜ਼ਮੀਨ ਆ ਉਹ ਮੇਰੇ ਨਾਂ ਕਰਵਾਓ। ਪਰ ਮੈਂ ਜ਼ਮੀਨ ਕਿਹਾ ਸੀ ਵੀ ਮੈਂ ਜ਼ਮੀਨ ਵੀ ਨਾਂ ਕਰਵਾ ਦਿਆਂਗਾ, ਪਰ ਪਹਿਲਾਂ ਮੇਰੇ ਨਾਂ ਵੀ ਕੁਛ ਨਾ ਕੁਝ ਕਰਵਾਓ। ਮੈਂ ਜ਼ਮੀਨ ਤਿਆਰ ਹਾਂ ਕਰਵਾਉਣ ਨੂੰ, ਵੀ ਤੂੰ ਘਰ ਵਸਾ ਲਾ। ਇਹ ਇਨਸਾਨ ਇੱਕ ਸਿੱਧਾ ਸਾਦਾ ਜਮਾਂ, ਜੋ ਕਿ ਹਰ ਹੀਲੇ ਵਸੀਲੇ ਆਪਣਾ ਘਰ ਵਸਾਉਣਾ ਚਾਹੁੰਦਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਸਾਂਝਾ ਕਰਦੇ ਜਾਇਓ। ਦੇਖੋ ਕਿਸ ਤਰ੍ਹਾਂ ਆਪਣੀ ਹੱਡ ਬੀਤੀ ਦੱਸਦਾ ਸਾਰੀ। ਦੇਖੋ, ਸੁਣੋ ਤੁਸੀਂ ਪੂਰੀ ਗੱਲਬਾਤ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੱਬ ਦਿਓ ਤਾਂ ਜੋ ਅੱਗੇ ਆਉਣ ਵਾਲੀ ਵੀਡੀਓ ਤੁਹਾਡੇ ਲਵੇ ਪਹੁੰਚ ਸਕੇ। ਦੇਖੋ ਕਿ ਮਨਪ੍ਰੀਤ ਕੌਰ ਖਾਲਸਾ ਜੀ ਨੇ ਵੀ ਉਸ ਕੁੜੀ ਨਾਲ ਗੱਲ ਕੀਤੀ, ਪਰ ਉਸ ਕੁੜੀ ਵੱਲੋਂ ਕੋਈ ਸਹੀ ਜਵਾਬ ਨਹੀਂ ਦਿੱਤਾ ਗਿਆ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਦੇ ਜਾਇਓ। ਇਹੋ ਜਿਹੇ ਮਸਲੇ ਦਿਨੋਂ ਦਿਨ ਲਗਾਤਾਰ ਲਾਡਲੀਆਂ ਫੌਜਾਂ ਲਵੇ ਪਹੁੰਚ ਰਹੇ ਨੇ। ਜਿੰਨੇ ਕੁ ਮਸਲੇ ਹੱਲ ਹੁੰਦੇ ਨੇ ਉਨੇ ਕੁ ਉਹ ਕਰ ਰਹੇ ਨੇ ਲਗਾਤਾਰ, ਬਿਨਾਂ ਕਿਸੇ ਲਾਲਚ ਦੇ। ਲਗਾਤਾਰ ਉਹਨਾਂ ਦੀ ਸੇਵਾ ਹਾਜ਼ਰ ਹੈ। ਬਹੁਤ ਹੀ ਮਸਲੇ ਰੋਜ਼ਾਨਾ ਦੀ ਗਿਣਤੀ ਵਿੱਚ ਆਉਂਦੇ ਨੇ। ਰੋਜ਼ਾਨਾ ਦੇ 20-30 ਮਸਲੇ ਤਾਂ ਉਹ ਫੋਨ ਉੱਤੇ ਹੀ ਨਿਪਟਾ ਦਿੰਦੇ ਨੇ। ਇਹੋ ਜਿਹਾ ਉਪਰਾਲਾ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਬਹੁਤ ਵਧੀਆ ਕੀਤਾ ਹੈ। ਜੇਕਰ ਤੁਸੀਂ ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਇਸ ਕੰਮ ਤੋਂ ਖੁਸ਼ ਹੋ, ਸਹੀ ਮੰਨਦੇ ਹੋ, ਤਾਂ ਵੀਡੀਓ ਨੂੰ ਸਾਂਝਾ ਵੀ ਕਰਿਓ ਤੇ ਕਮੈਂਟ ਵਿੱਚ ਉਹਨਾਂ ਨੂੰ ਆਪਣੀ ਰਾਏ ਵੀ ਦਿਓ ਵੀ ਕੀ ਇਹ ਕੰਮ ਸਹੀ ਕਰ ਰਹੇ ਨੇ। ਸਾਡਾ ਇਸ ਵੀਡੀਓ ਨਾਲ ਕੋਈ ਨਿੱਜੀ ਸੰਬੰਧ ਤਾਂ ਨਹੀਂ ਹੈਗਾ, ਨਾ ਹੀ ਸਾਡਾ ਚੈਨਲ ਇਸ ਵੀਡੀਓ ਦੀ ਕੋਈ ਪੁਸ਼ਟੀ ਕਰਦਾ ਵੀ ਇਹ ਸਹੀ ਹੈ ਜਾਂ ਗਲਤ ਹੈ। ਵੀਡੀਓ ਨੂੰ ਤੁਸੀਂ ਆਪ ਸੁਣ ਕੇ, ਆਪ ਵਿਚਾਰ ਕੇ ਵੀ ਕੀ ਇਸ ਦਾ ਸੱਚ ਹੈ, ਤੁਸੀਂ ਆਪ ਹੀ ਕਮੈਂਟਾਂ ਵਿੱਚ ਦੱਸਣਾ ਹੈ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਸਾਂਝਾ ਕਰਿਓ।